ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill Farm ਤੇ। ਅੱਜ ਦਾ ਜੀ ਫਿਰ ਜਿਹੜੇ ਕਿ A B S ਦੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਨਵੇਂ ਸੀਮਨ ਇਹਨਾਂ ਨੇ ਲਾਂਚ ਕੀਤੇ A B S ਵਾਲਿਆਂ ਨੇ, ਜੋ ਪੰਜ ਸੀਮਨ, ਉਹਨੇ ਸੀਮਨਾਂ ਨੂੰ ਆਪਾਂ ਡੇਲੀ ਦੱਸ ਰਹੇ ਹਾਂ ਵਨ ਬਾਈ ਵਨ। ਅੱਜ ਆਪਾਂ ਤੀਸਰਾ ਬੁੱਲ ਜੋ A B S ਵਾਲਿਆਂ ਨੇ ਲਾਂਚ ਕੀਤਾ, ਜਿਸ ਦਾ ਨਾਮ ਹੈਗਾ ਹੰਟਰ, ਉਸ ਦੇ ਬਾਰੇ ਤੁਹਾਨੂੰ ਆਪਾਂ ਦੱਸਾਂਗੇ ਸਾਰੇ ਉਸ ਦੇ ਅੰਕੜੇ, ਠੀਕ ਆ ਜੀ। ਤੇ ਆਪਾਂ ਇਸ ਬੁੱਲ ਦਾ ਕੰਪੈਰੀਜ਼ਨ ਜੋ W W S ਦੇ ਦੋ ਟੌਪ ਦੇ ਬੁੱਲ ਆ, ਬਿਗ ਸ਼ਾਟ ਤੇ ਮਿਲਕੀ, ਉਹਨਾਂ ਦੋਨਾਂ ਨਾਲ ਆਪਾਂ ਇਸ ਦਾ ਕੰਪੈਰੀਜ਼ਨ ਕਰਾਂਗੇ ਤੇ ਜੋ ਇਸ ਦਾ ਪ੍ਰਾਈਸ ਆਪਾਂ ਅੰਦਾਜ਼ਾ ਲਾਵਾਂਗੇ ਕਿ ਇੰਨਾ ਇਸ ਦਾ ਪ੍ਰਾਈਸ A B S ਵਾਲੇ ਰੱਖ ਸਕਦੇ ਆ, ਠੀਕ ਆ ਜੀ। ਬਾਕੀ ਆਪਾਂ ਨੂੰ ਕੱਲ੍ਹ ਨੂੰ ਪਤਾ ਲੱਗ ਵੀ ਜਾਊਗਾ ਕਿ ਕਿੰਨਾ ਇਸ ਦਾ ਪ੍ਰਾਈਸ ਆ ਰਿਹਾ A B S ਦੇ ਸਾਰੇ ਸ- ਅ, ਜੋ ਨਵੇਂ ਸੀਮਨ ਆਏ ਆ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਹੰਟਰ ਬੁੱਲ ਆ ਇਹ। ਸੋ ਇਸ ਬੁੱਲ ਦੀ ਇੱਕ ਖਾਸੀਅਤ ਹੈ ਵੀ ਬੈਸਟ ਇਹ ਪ੍ਰੋਡਕਟਿਵ ਲਾਈਫ ਵਾਸਤੇ ਮੰਨਿਆ ਗਿਆ ਬੁੱਲ ਆ, ਜਿਹੜੇ ਇਹਨਾਂ ਨੇ ਲਾਂਚ ਕੀਤੇ ਹੁਣ ਪੰਜ ਬੁੱਲ। ਸੋ ਇਸ ਦਾ ਜੋ ਹਾਈ ਅਡਰ ਦਾ ਸਕੋਰ ਮੰਨਿਆ ਗਿਆ ਵਾ, ਅਡਰ ਦੀ ਕੁਆਲਿਟੀ ਇਸ ਦੀ ਬਹੁਤ ਵਧੀਆ ਆ ਰਹੀ ਹੈ ਇਸ ਬੁੱਲ ਦੀ, ਠੀਕ ਆ ਜੀ। ਤੇ ਸਭ ਤੋਂ ਵੱਧ ਫੀਡ ਸੇਵ ਕਰ ਰਿਹਾ ਇਹ ਬੁੱਲ, ਮਤਲਬ ਕਿ ਘੱਟ ਫੀਡ ਖਾ ਕੇ ਆਪਾਂ ਨੂੰ ਵਧੇਰੇ ਮੁਨਾਫਾ ਦੇ ਰਿਹਾ ਵਾ। ਸੋ ਆਪਾਂ ਇਸ ਦੇ ਅੰਕੜੇ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਇਸ ਦੀ ਤੁਸੀਂ ਦੇਖੋ ਪੈਡਾਗਰੀ ਜੋ ਕਿ ਹੈਗੀ ਹੈ, ਇਹ ਪੈਡਾਗਰੀ ਦਾ ਕਿਸੇ ਵੀ ਅੱਜ ਤੱਕ ਕੋਈ ਬੁੱਲ ਨਹੀਂ ਆਇਆ, ਜਿਵੇਂ ਕਿ ਪਿੱਛੇ ਵੀ ਇਹਨਾਂ ਦੇ ਬੁੱਲ ਕੋਈ ਹੈ ਨਹੀਂ ਸੀਗੇ ਇਹਨਾਂ ਦੇ ਆਪਣੇ ਅੱਗੇ ਗਾਈਆਂ, ਠੀਕ ਆ ਜੀ। ਮਤਲਬ ਕਿ ਵੀ A B S ਵਾਲਿਆਂ ਨੇ ਹਾਲੇ ਤੱਕ ਇਸ ਪੈਡਾਗਰੀ ਦਾ ਕੋਈ ਵੀ ਹਾਲੇ ਤੱਕ ਸੀਮਨ ਨਹੀਂ ਤਿਆਰ ਕੀਤਾ। ਸੋ ਆਪਾਂ ਕਿਸੇ ਵੀ ਗਾਂ ਦੇ ਇਸ ਬੁੱਲ ਦਾ ਸੀਮਨ ਭਰਾ ਸਕਦੇ ਹਾਂ, ਇਨ ਬਰੀਡਿੰਗ ਦੇ ਚਾਂਸ ਆਪਣੇ ਜ਼ੀਰੋ ਪਰਸੈਂਟ ਨੇ। ਸੋ ਪੈਡਾਗਰੀ ਆਪਾਂ ਦੇਖੀਏ, ਸਾਇਰ ਪਿਤਾ ਦਾ ਨਾਂ ਹੈਗਾ ਲਾਰਸ ਐਕਰਸ ਐਸਐਸਆਈ, ਡੈਮ ਡੈਨੋਵ ਹੂਬਰਟ। ਸੋ ਮਟਰਨਲ ਗ੍ਰੈਂਡ ਸਾਇਰ ਹੈਗਾ ਵਾ ਪਲੈਨ ਕਨੌਲ ਤੇ ਮਟਰਨਲ ਗ੍ਰੈਂਡ ਡੈਮ ਹੈਗੀ ਆ ਚੈਰੀ ਪੈਨਕੋਲ, ਮਟਰਨਲ ਗ੍ਰੈਂਡ ਗ੍ਰੈਂਡ ਸਾਇਰ ਹੈਗਾ ਫਲਾਈ ਹਾਈਅਰ। ਸੋ ਇਹ ਹੋ ਗਈ ਇਸ ਬੁੱਲ ਦੀ ਪੈਡਾਗਰੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਕਿ ਮਿਲਕ ਆਪਾਂ ਨੂੰ ਕਿੰਨਾ ਪ੍ਰੋਡਿਊਸ ਕਰਕੇ ਦੇ ਰਿਹਾ, ਮਿਲਕ ਕਰਕੇ ਦੇ ਰਿਹਾ ਪਲੱਸ ਚਾਰ ਸੌ ਉਨੱਤੀ ਐਲਬੀਐਸ, ਫੈਟ ਕਰਕੇ ਦੇ ਰਿਹਾ ਪਲੱਸ ਜ਼ੀਰੋ ਪੁਆਇੰਟ ਚੌਦਾਂ ਤੇ ਟੀਪੀਆਈ ਸਕੋਰ ਤੁਸੀਂ ਦੇਖ ਸਕਦੇ ਹੋ ਇਕੱਤੀ ਸੌ ਸੱਤ। ਬਹੁਤ ਹੀ ਵਧੀਆ ਟੀਪੀਆਈ ਸਕੋਰ ਹੈ ਇਸ ਬੁੱਲ ਦਾ, ਇਕੱਤੀ ਸੌ ਸੱਤ। ਟੀਪੀਆਈ ਸਕੋਰ ਤੋਂ ਹੀ ਪਤਾ ਲੱਗਦਾ ਕਿ ਬੁੱਲ ਵਿੱਚ ਕਿੰਨੀ ਖਾਸੀਅਤ ਤੇ ਕਿੰਨੀ ਗੁਣਵੱਤਾ ਨਾਲ ਭਰਿਆ ਹੋਇਆ ਬੁੱਲ ਇਹ ਹੋ ਸਕਦਾ ਵਾ। ਇਸ ਤੋਂ ਅੱਗੇ ਜੇ ਆਪਾਂ ਹੈਲਥ ਐਂਡ ਟ੍ਰੇਟ ਦੀ ਗੱਲ ਕਰੀਏ, ਪ੍ਰੋਡਕਟਿਵ ਲਾਈਫ ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਬਈ ਇਹ ਪ੍ਰੋਡਕਟਿਵ ਲਾਈਫ ਕਾਫੀ ਵਧੀਆ ਆ ਰਹੀ ਹੈ, ਚਾਰ ਪੁਆਇੰਟ ਇੱਕ ਮੰਥ ਇਸ ਦੀ ਪ੍ਰੋਡਕਟਿਵ ਲਾਈਫ ਆ ਰਹੀ ਆ, ਠੀਕ ਆ। ਸੋ ਸੋਮੈਟਿਕ ਸੈੱਲ ਸਕੋਰ ਹੋ ਗਿਆ ਦੋ ਪੁਆਇੰਟ ਤਿਰਾਸੀ, ਹੀਫਰ ਕਨਸੈਪਸ਼ਨ ਰੇਟ ਹੋ ਗਿਆ ਜ਼ੀਰੋ ਪੁਆਇੰਟ ਚਾਰ ਤੇ ਕਾਓ ਕਨਸੈਪਸ਼ਨ ਰੇਟ ਬਹੁਤ ਵਧੀਆ ਆ ਰਿਹਾ ਪਲੱਸ ਦੋ ਪੁਆਇੰਟ ਤਿੰਨ। ਮਤਲਬ ਕਿ ਜਿਵੇਂ ਜਿਵੇਂ ਇਸ ਬੁੱਲ ਦੀਆਂ ਵੱਛੀਆਂ ਅੱਗੇ ਵੱਡੀਆਂ ਹੋਣਗੀਆਂ, ਗਾਵਾਂ ਬਣਨਗੀਆਂ, ਉਸ ਵਕਤ ਵੀ ਇਹਨਾਂ ਦਾ ਜੋ ਇਹਨਾਂ ਨੂੰ ਪ੍ਰੈਗਨੈਂਟ ਕਰਨ ਵਾਸਤੇ ਟਾਈਮ ਆਪਾਂ ਨੂੰ ਸਮੱਸਿਆ ਨਹੀਂ ਆਊਗੀ। ਸੋ ਡੀਪੀਆਰ ਤੁਸੀਂ ਦੇਖ ਸਕਦੇ ਆ ਪਲੱਸ ਇੱਕ ਪੁਆਇੰਟ ਇੱਕ, ਕਾਫੀ ਵਧੀਆ ਸਕੋਰ ਆ ਰਿਹਾ ਵਾ। ਤੇ ਫੀਡ ਸੇਵਡ, ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਸੀਗਾ ਕਿ ਕਾਫੀ ਫੀਡ ਸੇਵਡ ਕਰ ਰਿਹਾ, ਤਿੰਨ ਸੌ ਤਰਵੰਜਾ ਪਾਉਂਡ, ਜੋ ਕਿ ਹੋ ਗਈ ਇੱਕ ਸੌ ਸੱਠ ਕਿਲੋਗ੍ਰਾਮ। ਸੋ ਇਹ ਵੀ ਆਪਾਂ ਨੂੰ ਇੱਕ ਤਰ੍ਹਾਂ ਦਾ ਮੁਨਾਫਾ ਹੀ ਮਿਲ ਰਿਹਾ ਵਾ। ਸੋ ਇੱਕ ਸੌ ਸੱਠ ਕਿਲੋਗ੍ਰਾਮ ਆਪਣੇ ਆਪ ਦੇ ਪੂਰੇ ਸਮੇਂ ਵਿੱਚ ਦੁੱਧ ਦੇ ਵਿੱਚ ਆਪਾਂ ਨੂੰ ਫੀਡ ਸੇਵਡ ਕਰਕੇ ਦੇਣਗੀਆਂ ਇਸ ਬੁੱਲ ਦੀਆਂ ਵੱਛੀਆਂ।
ਇਸ ਤੋਂ ਅੱਗੇ ਜੇ ਆਪਾਂ ਕਨਫਰਮ ਕਨਫਰਮੇਸ਼ਨ ਐਂਡ ਕਾਲਵਿੰਗ ਏਜ ਦੀ ਗੱਲ ਕਰੀਏ, ਕਾਲਵਿੰਗ ਏਜ ਹੋ ਗਿਆ ਜੀ ਇਸ ਦਾ ਇੱਕ ਪੁਆਇੰਟ ਦੋ, ਬਹੁਤ ਹੀ ਘੱਟ ਸਕੋਰ ਆ। ਇਸ ਬੁੱਲ ਦੀਆਂ ਜੋ ਅੱਗੇ ਬੱਚਿਆਂ ਬੱਚਾ ਪੈਦਾ ਕਰਨ ਵਕਤ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਹੋਊਗੀ ਉਹਨਾਂ ਨੂੰ। ਤੇ ਪੀ ਟੈਟ ਸਕੋਰ ਹੈਗਾ ਜ਼ੀਰੋ ਪੁਆਇੰਟ ਚਾਰ ਤਿੰਨ ਪਲੱਸ ਵਿੱਚ ਤੇ ਅਡਰ ਦਾ ਸਕੋਰ ਦੇਖੋ ਜੀ ਪਲੱਸ ਜ਼ੀਰੋ ਪੁਆਇੰਟ ਸਤਾਸੀ, ਬਹੁਤ ਵਧੀਆ ਸਕੋਰ ਆ। ਫੀਟ ਐਂਡ ਲੈਗ ਸਕੋਰ the we plus ਵਿੱਚ ਆ ਰਿਹਾ ਪਲੱਸ ਜ਼ੀਰੋ ਪੁਆਇੰਟ ਇੱਕ ਤਿੰਨ ਤੇ ਸਟੇਚਰ ਹੈਗਾ ਮਾਈਨਸ ਜ਼ੀਰੋ ਪੁਆਇੰਟ ਪੰਜਵੰਜਾ। ਛੋਟੇ ਕੱਦ ਕਾਠ ਦੀਆਂ ਵੱਛੀਆਂ ਇਸ ਬੁੱਲ ਦੀਆਂ ਹੋ ਸਕਦੀਆਂ। ਬੋਡੀ weight ਹੈਗਾ ਮਾਈਨਸ ਇੱਕ ਪੁਆਇੰਟ ਛਿਆਲੀ। ਤੇ ਜੇ ਹੁਣ ਆਪਾਂ ਇਸ ਦਾ ਕੰਪੈਰੀਜ਼ਨ ਕਰੀਏ ਹੰਟਰ ਦਾ ਬਿੱਗ ਸ਼ਾਟ ਤੇ ਮਿਲਕੀ ਦੇ ਨਾਲ, ਸਭ ਤੋਂ ਪਹਿਲਾਂ ਆਪਾਂ ਦੇਖੋ T P I score, Hunter ਦਾ ਹੈਗਾ ਵਾ ਇਕੱਤੀ ਸੌ ਸੱਤ, ਮਿਲਕੀ ਦਾ ਹੈਗਾ ਤਿੰਨ ਹਜ਼ਾਰ ਇਕਹੱਤਰ ਤੇ ਬਿੱਗ ਸ਼ਾਟ ਦਾ ਹੈਗਾ ਤਿੰਨ ਹਜ਼ਾਰ ਅੱਠ। ਸੋ ਇਸ ਵਿੱਚ ਤੁਸੀਂ ਦੇਖ ਸਕਦੇ ਹੋ ਹੰਟਰ ਦਾ T P I score ਬਹੁਤ ਜ਼ਿਆਦਾ ਵਧੀਆ ਆ ਰਿਹਾ ਵਾ। ਤੇ ਮਿਲਕ ਕਿੰਨਾ ਪ੍ਰੋਡਿਊਸ ਕਰਕੇ ਦੇ ਰਿਹਾ? ਚਾਰ ਸੌ ਉਨੱਤੀ, ਬਾਰਾਂ ਸੌ ਅੱਠ ਤੇ ਤੇਰਾਂ ਸੌ ਛਿਆਲੀ। ਇਸ ਵਿੱਚ ਜ਼ਰੂਰ ਇਹ ਮਿਲਕ ਘੱਟ ਪ੍ਰੋਡਿਊਸ ਕਰਕੇ ਦੇ ਰਿਹਾ ਮਿਲਕੀ ਤੇ ਬਿੱਗ ਸ਼ਾਟ ਦੇ ਮੁਕਾਬਲੇ। ਫੈਟ ਕਰਕੇ ਦੇ ਰਿਹਾ ਜ਼ੀਰੋ ਪੁਆਇੰਟ ਇੱਕ ਚਾਰ, ਸੋ ਮਿਲਕੀ ਦੀ ਹੈਗੀ ਜ਼ੀਰੋ ਪੁਆਇੰਟ ਇੱਕ ਤੇ ਬਿੱਗ ਸ਼ਾਟ ਦੀ ਹੈਗੀ ਜ਼ੀਰੋ ਪੁਆਇੰਟ ਜ਼ੀਰੋ ਤਿੰਨ। ਤੇ ਪ੍ਰੋਡਕਟਿਵ ਲਾਈਫ ਤੁਸੀਂ ਦੇਖ ਸਕਦੇ ਹੋ ਚਾਰ ਪੁਆਇੰਟ ਇੱਕ ਹੰਟਰ ਦੀ ਤੇ ਮਿਲਕੀ ਦੀ ਹੈਗੀ ਦੋ ਪੁਆਇੰਟ ਨੌਂ ਤੇ ਬਿੱਗ ਸ਼ਾਟ ਦੀ ਹੈਗੇ ਇੱਕ ਪੁਆਇੰਟ ਅੱਠ। ਤੇ ਸੋਮੈਟਿਕ ਸੈੱਲ ਸਕੋਰ ਹੋ ਗਿਆ ਦੋ ਪੁਆਇੰਟ ਤਿੰਨ ਤਿੰਨ ਹੰਟਰ ਦਾ, ਮਿਲਕੀ ਦਾ ਹੋ ਗਿਆ ਤਿੰਨ ਤੇ ਬਿੱਗ ਸ਼ਾਟ ਦਾ ਹੈਗਾ ਦੋ ਪੁਆਇੰਟ ਛੇ ਛੇ। ਇਸ ਤੋਂ ਅੱਗੇ D P R ਦੇਖ ਸਕਦੇ ਹਾਂ, ਹੰਟਰ ਦਾ ਇੱਕ ਪੁਆਇੰਟ ਇੱਕ ਹੋ ਗਿਆ ਪਲੱਸ ਵਿੱਚ ਤੇ ਮਿਲਕੀ ਦਾ ਹੈਗਾ ਮਾਈਨਸ ਦੋ ਪੁਆਇੰਟ ਪੰਜ ਤੇ ਬਿੱਗ ਸ਼ਾਟ ਦਾ ਹੈਗਾ ਜ਼ੀਰੋ ਪੁਆਇੰਟ ਇੱਕ। ਇਸ ਵਿੱਚ ਵੀ ਕਾਫੀ ਵਧੀਆ ਸਕੋਰ ਆ ਰਿਹਾ ਹੰਟਰ ਬੁੱਲ ਦਾ। ਤੇ ਸਾਇਰ ਕਾਲਵਿੰਗ ਇਸ ਹੋ ਗਿਆ ਇੱਕ ਪੁਆਇੰਟ ਦੋ ਹੰਟਰ ਦਾ ਤੇ ਮਿਲਕੀ ਦਾ ਹੋ ਗਿਆ ਇੱਕ ਪੁਆਇੰਟ ਪੰਜ ਤੇ ਹੰਟਰ ਦਾ, ਉਹ ਸੌਰੀ, ਬਿੱਗ ਸ਼ਾਟ ਦਾ ਹੋ ਗਿਆ ਇੱਕ ਪੁਆਇੰਟ ਛੇ। ਇਸ ਵਿੱਚ ਵੀ ਸਭ ਤੋਂ ਵਧੀਆ ਸਕੋਰ ਹੰਟਰ ਬੁੱਲ ਦਾ ਆ ਰਿਹਾ ਵਾ। ਤੇ ਪੀਕ ਟੈਟ ਸਕੋਰ ਤੁਸੀਂ ਦੇਖ ਸਕਦੇ ਆ, ਜ਼ੀਰੋ ਪੁਆਇੰਟ ਤਰਤਾਲੀ ਹੰਟਰ ਦਾ ਹੋ ਗਿਆ, ਮਾਈਨਸ ਜ਼ੀਰੋ ਪੁਆਇੰਟ ਉੱਨੀ ਹੋ ਗਿਆ ਮਿਲਕੀ ਦਾ ਤੇ ਜ਼ੀਰੋ ਪੁਆਇੰਟ ਜ਼ੀਰੋ ਦੋ ਹੋ ਗਿਆ ਜੀ ਬਿੱਗ ਸ਼ਾਟ ਦਾ। ਤੇ ਅਡਰ ਦਾ ਸਕੋਰ ਦੇਖ ਸਕਦੇ ਆ, ਪਲੱਸ ਜ਼ੀਰੋ ਪੁਆਇੰਟ ਸਤਾਸੀ ਹੰਟਰ ਦਾ ਹੋ ਗਿਆ ਤੇ ਜ਼ੀਰੋ ਪੁਆਇੰਟ ਜ਼ੀਰੋ ਪੰਜ ਮਿਲਕੀ ਦਾ ਹੋ ਗਿਆ ਤੇ ਮਾਈਨਸ ਦੋ ਪੁਆਇੰਟ ਮਾਈਨਸ ਜ਼ੀਰੋ ਪੁਆਇੰਟ ਸੱਤ ਹੋ ਗਿਆ ਜੀ ਬਿੱਗ ਸ਼ਾਟ ਦਾ। ਸੋ ਅਡਰ ਦਾ ਸਕੋਰ ਵੀ ਕਾਫੀ ਜ਼ਿਆਦਾ ਵਧੀਆ ਆ ਰਿਹਾ ਵਾ ਮਿਲਕੀ ਤੇ ਬਿੱਗ ਸ਼ਾਟ ਦੇ ਮੁਕਾਬਲੇ ਹੰਟਰ ਬੁੱਲ ਦਾ। ਤੇ ਸਟੇਚਰ ਆਪਾਂ ਦੇਖ ਸਕਦੇ ਹਾਂ, ਮਾਈਨਸ ਜ਼ੀਰੋ ਪੁਆਇੰਟ ਜ਼ੀਰੋ ਪੰਜ ਹੋ ਗਿਆ ਹੰਟਰ ਬੁੱਲ ਦਾ ਜੋ ਕਿ A B S ਦਾ ਹੈਗਾ ਤੇ ਮਾਈਨਸ ਇੱਕ ਪੁਆਇੰਟ ਅਠਾਰਾਂ ਮਿਲਕੀ ਦਾ ਤੇ ਜ਼ੀਰੋ ਪੁਆਇੰਟ ਜ਼ੀਰੋ ਇੱਕ ਹੋ ਗਿਆ ਜੀ ਬਿੱਗ ਸ਼ਾਟ ਦਾ। ਤੇ ਬੋਡੀ weight minus ਇੱਕ ਪੁਆਇੰਟ ਛਿਆਲੀ ਹੋ ਗਿਆ ਹੰਟਰ ਦਾ ਤੇ ਮਾਈਨਸ ਇੱਕ ਪੁਆਇੰਟ ਤਰਵੰਜਾ ਮਿਲਕੀ ਦਾ ਹੋ ਗਿਆ ਜੀ ਤੇ ਮਾਈਨਸ ਜ਼ੀਰੋ ਪੁਆਇੰਟ ਇਕਵੰਜਾ ਹੋ ਗਿਆ ਬਿੱਗ ਸ਼ਾਟ ਦਾ। ਤੇ ਫੀਟ ਐਂਡ ਲੈਗ ਸਕੋਰ ਆਪਾਂ ਦੇਖ ਸਕਦੇ ਹਾਂ, ਹੰਟਰ ਦਾ ਹੈਗਾ ਵਾ ਜ਼ੀਰੋ ਪੁਆਇੰਟ ਇੱਕ ਤਿੰਨ, ਮਾਈਨਸ ਜ਼ੀਰੋ ਪੁਆਇੰਟ ਇੱਕ ਦੋ ਤੇ ਜ਼ੀਰੋ ਪੁਆਇੰਟ ਪੈਂਤੀ। ਸੋ ਤੁਸੀਂ ਇਹਨਾਂ ਅੰਕੜਿਆਂ ਤੋਂ ਅੰਦਾਜ਼ਾ ਲਗਾ ਸਕਦੇ ਆ ਹੰਟਰ ਬੁੱਲ ਦੇ ਅੰਕੜੇ ਕਿਤੇ ਨਾ ਕਿਤੇ ਜੋ W W S ਦੇ ਬੁੱਲ ਆ ਬਿੱਗ ਸ਼ਾਟ ਤੇ ਮਿਲਕੀ, ਉਹਨਾਂ ਨਾਲੋਂ ਵੱਧ ਹੀ ਆ ਰਹੇ ਨੇ। ਤੇ ਪ੍ਰਾਈਸ ਦੀ ਆਪਾਂ ਗੱਲ ਕਰੀਏ, ਕਨਵੈਨਸ਼ਨਲ ਸੀਮਨ ਦਾ ਪ੍ਰਾਈਸ, ਜਿੰਨੇ ਵੀ A B S ਦੇ ਬੁੱਲ ਹੁਣ ਤੱਕ ਇਹਨਾਂ ਦੇ ਹੈਗੇ ਆ, ਸਾਰਿਆਂ ਦਾ ਪ੍ਰਾਈਸ ਹਜ਼ਾਰ ਤੋਂ ਘੱਟ ਆ ਕਨਵੈਨਸ਼ਨਲ ਦਾ। ਸੋ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਹਜ਼ਾਰ ਤੋਂ ਘੱਟ ਹੀ ਹੋ ਸਕਦਾ ਜਾਂ ਹਜ਼ਾਰ ਰੁਪਈਆ ਹੋ ਸਕਦਾ ਕਨਵੈਨਸ਼ਨਲ ਦਾ ਤੇ ਸੈਕਸਰ ਦਾ ਹੋ ਸਕਦਾ ਕਿ ਤਿੰਨ ਹਜ਼ਾਰ ਰੁਪਈਆ। ਠੀਕ ਆ ਜੀ, ਬਾਕੀ ਆਪਾਂ ਨੂੰ ਪਤਾ ਲੱਗ ਜੂ ਕੱਲ੍ਹ ਨੂੰ, ਜਿਵੇਂ ਆਪਾਂ ਨੂੰ ਅਪਡੇਟ ਮਿਲਦੀ ਆ, ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਮਿਲਕੀ ਬੁੱਲ ਦਾ ਹੈਗਾ ਪ੍ਰਾਈਸ ਪਚਾਸੀ ਸੌ ਰੁਪਈਆ ਸੈਕਸਰ ਸੀਮਨ ਦਾ ਤੇ ਬਿੱਗ ਸ਼ਾਟ ਦਾ ਹੈਗਾ ਜੀ ਪੱਚੀ ਸੌ ਰੁਪਈਆ ਨਾਰਮਲ ਸੀਮਨ ਦਾ। ਠੀਕ ਆ ਜੀ, ਸੋ ਇਹ ਸੀ ਆਪਣੀ ਅੱਜ ਦੀ ਵੀਡੀਓ A B S ਦੇ ਨਿਊ ਬੁੱਲ ਹੰਟਰ ਬਾਰੇ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।